Audio Jungle. Punjab ਵਿੱਚ ਤਾਪਮਾਨ ਲਗਾਤਾਰ ਵਧ ਰਿਹਾ ਹੈ। ਪਿਛਲੇ ਇੱਕ ਹਫ਼ਤੇ ਦੌਰਾਨ ਤਾਪਮਾਨ 'ਚ ਇੱਕ ਤੋਂ ਦੋ ਡਿਗਰੀ ਤੱਕ ਦਾ ਵਾਧਾ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਂਦੇ ਹਫ਼ਤੇ 'ਚ ਤਾਪਮਾਨ 'ਚ ਵੱਡਾ ਫਰਕ ਨਹੀਂ ਦੇਖਣ ਨੂੰ ਮਿਲੇਗਾ, ਨਾ ਇਹ ਕਾਫੀ ਵਧੇਗਾ ਨਾ ਹੀ ਘਟੇਗਾ। ਹਾਲਾਂਕਿ ਇਸ ਦੌਰਾਨ ਪ੍ਰਦੂਸ਼ਣ ਤੋਂ ਰਾਹਤ ਮਿਲਣ ਦੇ ਚਾਂਸ ਵੀ ਨਹੀਂ ਦਿਖ ਰਹੇ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਿਕ ਅਗਲੇ ਦੋ ਹਫ਼ਤਿਆਂ ਤੱਕ ਮੀਂਹ ਦੇ ਕੋਈ ਅਸਾਰ ਨਹੀਂ ਨੇ, ਜਿਸ ਕਾਰਨ ਮੌਸਮ ਖੁਸ਼ਕ ਰਹੇਗਾ। ਅਕਤੂਬਰ ਮਹੀਨੇ ਤੋਂ ਖਰਾਬ ਹੋਈ ਹਵਾ ਦੀ ਕੁਆਲਿਟੀ ਅਜੇ ਵੀ ਜਿਵੇਂ ਦੀ ਤਿਵੇਂ ਬਣੀ ਹੋਈ ਹੈ। ਵਾਤਾਵਰਣ ਮਾਹਿਰ ਦਾ ਕਹਿਣਾ ਹੈ ਕਿ ਹਵਾ ਦਾ ਵਾਹਨ ਜਿਹੜਾ ਕਿ ਵਹਾਅ ਹੈ ਘੱਟ ਹੋਣ ਕਰਕੇ ਏਅਰਲੌਕ ਦੀ ਸਥਿਤੀ ਬਣ ਚੁੱਕੀ ਹੈ। ਮੀਂਹ ਪੈਣ ਤੋਂ ਬਾਅਦ ਹੀ ਲੋਕਾਂ ਨੂੰ ਜਿਹੜੀ ਕਿ ਪ੍ਰਦੂਸ਼ਣ ਤੋਂ ਰਾਹਤ ਮਿਲਣ ਦੀ ਉਮੀਦ ਹੈ। ਪੰਜਾਬ ਦੇ ਕਈ ਸ਼ਹਿਰਾਂ 'ਚ ਹਵਾ ਦੀ ਗੁਣਵੱਤਾ ਠੀਕ ਹੈ। ਰਾਤ ਨੌਂ ਵਜੇ ਦੇ A Q I ਮੁਤਾਬਿਕ ਅੰਮ੍ਰਿਤਸਰ 'ਚ A Q ਅ, ਜਿਹੜਾ ਕਿ ਇੱਕ ਸੌ ਛਿਆਨਵੇਂ ਰਿਹਾ। ਪਿਛਲੇ ਚੌਵੀ ਘੰਟਿਆਂ 'ਚ ਇਹ ਤਿੰਨ ਸੌ ਦਸ ਤੱਕ ਪਹੁੰਚ ਗਿਆ, ਜਦੋਂ ਕਿ ਲੁਧਿਆਣਾ ਵਿੱਚ ਇੱਕ ਸੌ ਸੰਤਾਲੀ ਦਰਜ ਕੀਤਾ ਗਿਆ। ਲੁਧਿਆਣਾ 'ਚ, ਜਲੰਧਰ 'ਚ ਇੱਕ ਸੌ ਸਤਾਰਾਂ ਤੇ ਜਿਹੜਾ ਕਿ ਹੁਣ ਵੱਧ ਰਿਹਾ ਹੈ, ਦੋ ਸੌ ਚੌਦਾਂ ਤੱਕ ਪਹੁੰਚ ਚੁੱਕਿਆ ਹੈ। ਪਟਿਆਲਾ 'ਚ ਹਵਾ ਗੁਣਵੱਤਾ ਹੋਰ ਵੀ ਖਰਾਬ ਰਹੀ ਹੈ, ਜਿੱਥੇ ਉਸ ਦਾ A Q ਇੱਕ ਸੌ ਉਨਾਹਠ ਤੇ ਚੌਵੀ ਘੰਟਿਆਂ 'ਚ ਦੋ ਸੌ ਬਵੰਜਾ ਤੱਕ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ 'ਚ ਜਿਹੜਾ ਕਿ ਤਾਪਮਾਨ ਹੈ ਚੌਵੀ ਡਿਗਰੀ ਸੈਲਸੀਅਸ ਤੇ ਘੱਟੋ ਘੱਟ ਦਸ ਡਿਗਰੀ ਸੈਲਸੀਅਸ ਰਹਿਣ ਦੀ ਸੰਭਾਵਨਾ ਹੈ। ਮੌਸਮ ਸਾਫ਼ ਰਹੇਗਾ ਤੇ ਧੁੱਪ ਅ, ਖਿੜੀ ਰਹੇਗੀ।